ਉਹਨਾਂ ਤੇ ਲਾਗੂ ਹੋ ਰਿਹਾ। ਐਵੇਂ ਵੀ ਸਾਡੇ ਵਿਭਾਗ ਦੇ ਵਿੱਚ ਪ੍ਰਾਇਮਰੀ ਤੇ ਸੈਕੰਡਰੀ ਹਾਈ 'ਚ ਵਲੰਟੀਅਰ ਸਿੱਖਿਆ ਪ੍ਰੋਵਾਈਡਰ ਸਾਡੇ ਕੰਮ ਕਰਦੇ ਸੀ। ਸਰਕਾਰ ਨੇ ਡਰਾਮਾ ਦੇਖੋ ਕੀ ਕੀਤਾ, ਵੱਡੇ ਵੱਡੇ ਇਕੱਠ ਕਰਕੇ ਪਤਾ ਇੰਨੇ ਮੁਲਾਜ਼ਮ ਪੱਕੇ ਕਰਤੇ, ਰੈਗੂਲਰ ਕਰਤੇ। ਉਹਨਾਂ ਦੀ ਤਨਖਾਹ ਵਾਧੇ ਨੂੰ 10,000 ਤਨਖਾਹ ਵਧਾ ਕੇ, 12,000 ਤਨਖਾਹ ਵਧਾ ਕੇ ਸਰਕਾਰ ਰੈਗੂਲਰ, ਜਦੋਂ ਉਹਨਾਂ ਨੂੰ ਹੁਣ ਦੇਖੋ ਈਪੀਆਰ ਖੋਲੋਗੇ ਤੁਸੀਂ, ਉਹਦੇ ਸਾਹਮਣੇ ਲਿਖਿਆ ਰੈਗੂਲਰ ਅਧਿਆਪਕ। ਉਹਨਾਂ ਨੂੰ ਨਾ ਕੋਈ ਡੀਏ, ਨਾ ਕੋਈ ਪੈਨਸ਼ਨ, ਨਾ ਕੋਈ ਸੀਪੀਐਫ ਕੱਟਦੇ, ਕੱਖ ਨਹੀਂ ਕੱਟਦੇ। ਕਹਿਣ ਦਾ ਭਾਵ ਤੁਹਾਨੂੰ ਕੱਲਿਆਂ ਨੂੰ ਨਹੀਂ ਠੱਗਿਆ ਸਰਕਾਰ, ਹਰੇਕ ਜਿਹੜੇ ਜਿੰਨੇ ਵਰਗ ਨੇ ਲਗਾਤਾਰ ਉਹ ਠੱਗ ਰਹੀ ਹੈ। ਕਿਸੇ ਨਾਲ ਕੋਈ ਵਾਅਦਾ ਕਿਤੋਂ ਵੀ ਪੂਰਾ ਨਹੀਂ ਕੀਤਾ ਜਾ ਰਿਹਾ। ਇਹ ਜਿਹੜੇ ਕਹਿੰਦੇ ਸਿੱਖਿਆ ਤੇ ਸਿਹਤ ਦਾ ਪਤਾ ਨਹੀਂ ਅਸੀਂ ਕੀ ਕਾਇਆ ਕਲਪ ਕਰ ਦਿਆਂਗੇ, ਤੁਸੀਂ ਇੱਥੇ ਯਾਦ ਰੱਖੋ, ਤੁਸੀਂ ਇੱਥੇ ਬੈਠੇ ਹੋ, 5-7 ਸਾਲਾਂ ਦੇ ਵਿੱਚ 50% ਸਕੂਲ ਖਤਮ ਹੋ ਜਾਣਗੇ। 5-7 ਸਾਲ ਹੀ ਸਿਰਫ, ਜਿੰਨੀ ਤੇਜ਼ੀ ਨਾਲ ਉੱਥੋਂ ਬੱਚਿਆਂ ਦੀ ਗਿਣਤੀ ਘਟ ਰਹੀ ਹੈ, ਜਿਹੜੇ ਨੇ ਗਲਤ ਨੀਤੀਆਂ ਦੇ ਨਾਲ ਲਗਾਤਾਰ ਅਧਿਆਪਕਾਂ ਨੂੰ ਸਕੂਲਾਂ 'ਚ ਕੰਮ ਨਹੀਂ ਕਰਨ ਦਿੱਤਾ ਜਾ ਰਿਹਾ। ਸਾਰਾ ਬਾਰਡਰ ਤੇ ਜਾਓ ਤੁਸੀਂ, ਕੋਈ ਕਿਤੇ ਕੋਈ ਅਧਿਆਪਕ ਨਹੀਂ ਹੈ। ਸਾਰੇ ਭਰਤੀਆਂ ਜਿਹੜੀਆਂ 23 94 94, 6-6 ਸਾਲ ਪਹਿਲਾਂ ਭਰਤੀਆਂ ਕੱਢੀਆਂ ਉਹਨਾਂ ਨੇ, ਸਾਰਾ ਪ੍ਰੋਸੈਸ ਪੂਰਾ ਹੋ ਗਿਆ, ਲਿਸਟਾਂ ਬਣ ਗਈਆਂ, ਫਾਈਨਲ ਲਿਸਟਾਂ ਬਣ ਗਈਆਂ, ਉਹਨੂੰ ਜੁਆਇਨ ਕਰਾਉਣ ਨੂੰ ਤਿਆਰ ਨਹੀਂ। ਉਹਨਾਂ ਨੇ ਸਾਰਾ ਕੁਝ ਕਰਕੇ ਦੇਖ ਲਿਆ। ਰੋਜ਼ ਨਵੇਂ ਤੋਂ ਨਵਾਂ, ਕਦੇ ਕੋਰਟ 'ਚ ਆਪ ਹੀ ਭੇਜਦੇ, ਫਿਰ ਕਹਿੰਦੇ ਕੋਰਟ ਕੇਸ ਆ। ਉਹ 1158 ਪ੍ਰੋਫੈਸਰ, ਉਹਨਾਂ ਚੋਂ ਇੱਕ ਦੋ ਸਾਥੀਆਂ ਤਾਂ ਜਾਨ ਵੀ ਦੇਤੀ। ਉਹ ਅਜੇ ਵੀ ਉਹ ਆਰਡਰ ਜੁਆਇਨ ਕਰਨ ਦੇ ਲਈ ਉਹ ਸੜਕਾਂ ਤੇ ਰੋਜ਼ ਫਿਰ ਰਹੇ ਆ, ਰੋਜ਼ ਡਾਂਗਾਂ ਖਾ ਰਹੇ ਆ। ਕਹਿਣ ਦਾ ਭਾਵ ਤੁਹਾਡੇ ਇਹ ਸਰਕਾਰ ਜਦੋਂ ਬਣੀ ਆ 2.5 ਸਾਲ ਪਹਿਲਾਂ, ਲੋਕਾਂ ਨੂੰ ਸਾਰਾ ਆਪਾਂ ਤਾਂ ਪਤਾ ਹੁੰਦਾ, ਜਥੇਬੰਦਕ ਤੌਰ ਤੇ ਕੰਮ ਕਰਦੇ ਆ, ਵੀ ਸਰਕਾਰਾਂ ਬਦਲਣ ਨਾਲ ਸਿਸਟਮ ਨਹੀਂ ਬਦਲਣਾ। ਭਾਵੇਂ ਮੋਦੀ ਆ ਜਾਏ, ਭਾਵੇਂ ਮਨਮੋਹਨ ਸਿੰਘ ਆ ਜਾਏ, ਭਾਵੇਂ ਕੋਈ ਆ ਜਾਏ, ਭਾਵੇਂ ਕਾਮਰੇਡ ਆ ਜਾਣ, ਤੁਸੀਂ ਪੰਜਾਬ 'ਚ ਅਮਰਿੰਦਰ ਆ ਗਿਆ, ਬਾਦਲ ਆ ਗਿਆ, ਭਾਵੇਂ ਆ ਭਗਵੰਤ ਮਾਨ ਆ ਗਿਆ। ਬੇਸਿਕਲੀ ਜਿਵੇਂ ਪਹਿਲਾਂ ਗੱਲ ਕਰਦੇ, ਪਾਲਿਸੀਆਂ ਦੇ ਮਸਲੇ ਆ, ਸਾਡੇ ਲਈ ਤਾਂ ਕੱਖ ਹੈ ਹੀ ਨਹੀਂ। ਉਹ ਜਿਹੜੇ ਜਿੰਨੇ ਇੱਥੇ ਬਿਜ਼ਨਸਮੈਨ ਬੈਠੇ ਆ, ਸਾਰੇ ਜਿਹੜੇ ਪੰਜ ਗਿਣਤੀ ਦੇ 1-2% ਹੋਣਗੇ, ਸਾਰੀਆਂ ਪਾਲਿਸੀਆਂ, ਸਾਰੀਆਂ ਬਜਟ ਬਣਾਉਣ ਦੇ ਵਿੱਚ ਉਹਨਾਂ ਦੀ ਹਿੱਸੇਦਾਰੀ, ਆਪ ਬੈਠਦੇ ਨੇ, ਸਾਰਾ ਕੁਝ ਉੱਥੇ ਤੈਅ ਕਰਦੇ ਨੇ। ਫਿਰ ਜਦੋਂ ਉਹ ਸਾਰਾ ਕੁਝ ਹੀ ਉਹਨਾਂ ਵਾਸਤੇ ਹੋ ਰਿਹਾ ਤੇ ਆਮ ਲੋਕਾਂ ਦੇ ਲਈ, ਜਿਹੜਾ ਮੱਧ ਵਰਗ ਆ, ਜਿਹੜਾ ਲੋਅਰ ਮੱਧ ਵਰਗ ਆ, ਤੁਸੀਂ ਦੇਖੋ ਜਿੰਨੀਆਂ ਜੀਐਸਟੀ ਦੇ ਟੈਕਸ ਨੇ, ਹੋਰ ਜਿਹੜੇ ਟੈਕਸ ਨੇ, ਸਭ ਤੋਂ ਵੱਧ ਮਾਰ ਇਹਨਾਂ ਦੇ ਆਮ ਆਮ ਲੋਕਾਂ ਤੇ ਪੈ ਰਹੀ ਹੈ। ਇਧਰੋਂ ਲਿਆ ਜਾ ਰਿਹਾ ਤਾਹਾਂ ਦੇ 14 ਲੱਖ ਕਰੋੜ ਕੁਝ ਕੁ ਬਿਜ਼ਨਸਮੈਨਾਂ ਦਾ। ਪਿਛਲੇ ਸਾਲਾਂ ਦੇ ਵਿੱਚ ਮੋਦੀ ਸਰਕਾਰ ਨੇ 14 ਲੱਖ ਕਰੋੜ ਦੇ ਕਰਜ਼ੇ ਮਾਫ ਕੀਤੇ। ਤੇ ਜਦੋਂ ਕਿਤੇ ਆਮ ਲੋਕਾਂ ਦੇ, ਕਿਸਾਨਾਂ ਦੀ ਫਸਲਾਂ ਦੀ ਗੱਲ ਆ, ਮਜ਼ਦੂਰਾਂ ਦੀ ਮਜ਼ਦੂਰੀ ਵਧਾਉਣ ਦੀ ਗੱਲ ਆ, ਤੁਹਾਡੀਆਂ ਤਨਖਾਹਾਂ ਵਧਾਉਣ ਦੀ ਗੱਲ ਆ, ਉਦੋਂ ਨਵੇਂ ਨਾ ਇਹ ਤਾਂ ਖਜ਼ਾਨੇ ਤੇ ਬਹੁਤ ਵੱਡਾ ਬੋਝ ਪੈ ਜਾਊ, ਸਾਰਾ ਕੁਝ ਤਬਾਹ ਹੋ ਜਾਊ, ਚੱਲ ਹੀ ਨਹੀਂ ਸਕਦਾ, ਪੈਨਸ਼ਨ ਤਾਂ ਦੇ ਨਹੀਂ ਸਕਦੇ ਸੀ। ਆਪਦੀਆਂ ਪੈਨਸ਼ਨਾਂ ਵਧਾਉਣੀਆਂ ਹੁਣ ਤਨਖਾਹ ਪੰਜਾਬ ਸਰਕਾਰ ਦੇ ਮੁਲਾਜ਼ਮ ਇਹਨਾਂ ਨੇ ਐਮਐਲਏ ਨੇ 1 ਲੱਖ ਤੋਂ 3 ਲੱਖ ਕਰਨੀ ਸੀ, ਕੋਈ ਨਹੀਂ ਬੋਲਿਆ, ਉਹਦੀ ਕਰ ਲਈ। ਆਪਦੀ ਪੈਨਸ਼ਨ ਵੀ ਸਾਰਾ ਕੁਝ, ਇਹਨਾਂ ਇਕੱਲਿਆਂ ਦੀ ਗੱਲ ਨਹੀਂ, ਸਾਰੇ ਕਿਤੇ ਇਹਨਾਂ ਦੇ ਕਾਰਪੋਰੇਟ ਮਿੱਤਰ ਨੇ ਜਿਹੜੇ, ਹੋਰ ਨੇ ਜਿਹੜੇ, ਇਹਨਾਂ ਵਾਸਤੇ ਸਾਰਾ ਕੁਝ ਸਿਸਟਮ ਖੁੱਲ੍ਹਾ। ਤੁਸੀਂ ਸਾਥੀ 23 ਦਿਨ ਅੱਜ ਬੈਠੇ ਹੋ, ਪਿਛਲੇ ਵਾਰੀ ਵੀ ਜਦੋਂ ਤੁਸੀਂ ਧਰਨੇ ਬੈਠੇ ਉਦੋਂ ਵੀ ਅਸੀਂ ਆਏ ਸੀ, ਉਦੋਂ ਵੀ ਤੁਸੀਂ ਲੜ ਕੇ ਦੇਖਿਆ। ਜਿਹੜੇ ਇੱਥੋਂ ਦੇ ਸਿੱਖਿਆ ਸਕੱਤਰ, ਜਿਹੜੇ ਇੱਥੋਂ ਦੇ ਆਈਏਐਸ ਲੌਬੀਆਂ ਨੇ ਨਾ, ਡੀਪੀਆਈ ਆ, ਭਾਵੇਂ ਇੱਥੋਂ ਦੇ ਸਿੱਖਿਆ ਸਕੱਤਰ ਨੇ, ਡੀਜੀਐਸਈ ਨੇ ਜਿਹੜੇ ਸਾਰੇ, ਇਹ ਸਾਰੇ ਕੁੱਤੇ ਦੇ ਵੱਢੇ ਨੇ। ਇਹ ਤੁਹਾਡੀ ਗੱਲ ਕਦੇ ਇਸ ਢੰਗ ਨਾਲ ਪੁੱਟ ਨਹੀਂ ਕਰਦੇ, ਤੁਹਾਡੇ ਆਮ ਮੁਲਾਜ਼ਮਾਂ ਦੀ ਗੱਲ ਕਦੇ ਪੁੱਟ ਨਹੀਂ ਕਰਦੇ ਵੀ ਤੁਹਾਡੀ ਕੋਈ ਫਾਈਲ ਜਿਹੜੀ ਪੋਜ਼ਿਟਿਵ ਗੱਲ ਕਰਨੀ ਹੁੰਦੀ ਆ ਵੀ ਉਹ ਅਫਸਰਸ਼ਾਹੀ ਕੋਲੇ ਰੱਖਣੀ ਆ, ਮੰਤਰੀਆਂ ਕੋਲੇ ਰੱਖਣੀ ਆ, ਜਿਹੜੀ ਜਮਾਂ ਨਹੀਂ ਪੁੱਟ ਕਰਦੇ। ਇਹ ਪਹਿਲਾਂ ਗੱਲਾਂ ਹੋਰ ਹੁੰਦੀਆਂ, ਜਦੋਂ ਧੌਣ ਤੇ ਗੋਡੇ ਜਿਨ੍ਹਾਂ ਧਰਿਆ ਨਾ ਇਹਨਾਂ ਦੇ, ਕਿਤੇ ਮੂਵਮੈਂਟ ਵੱਡੀਆਂ ਬਣੀਆਂ, ਫਿਰ ਉਹੀ ਅਫਸਰਸ਼ਾਹੀ ਬਦਲ ਜਾਂਦੀ ਆ ਨਾ, ਇਹ ਤਾਂ ਹੋ ਜੂ ਕਹਿੰਦੇ, ਐਂ ਵੀ ਹੋ ਜਾਂਦਾ। ਕਹਿੰਦਾ ਬਈ ਇਹਨਾਂ ਨੇ ਸਾਰਾ ਕੁਝ ਕਰਨਾ ਹੁੰਦਾ, ਇਹਨਾਂ ਨੇ ਸਾਰੀ ਗੱਲ ਪੁੱਟ ਕਰਨੀ ਹੁੰਦੀ ਆ, ਪਰ ਸਹੀ ਢੰਗ ਦੇ ਨਾਲ ਲਗਾਤਾਰ ਤੁਹਾਡੇ ਕੇਸਾਂ ਨੂੰ ਲਮਕਾਇਆ ਹੋਇਆ, ਰੈਗੂਲਰ ਕਰਨ ਦੀ ਜਿਹੜੀ ਤੁਹਾਡੀ ਮੰਗ ਆ ਜਿਹੜੀ, ਉਹਨੂੰ ਲਗਾਤਾਰ ਸਰਕਾਰ ਭੱਜ ਰਹੀ ਹੈ। ਪਰ ਸਾਥੀ, ਇੱਕ ਗੱਲ ਤਾਂ ਇਹ ਸੀ ਵੀ ਜਿਹੜੇ ਤੁਸੀਂ ਸਾਥੀ ਬੈਠੇ ਹੋ, ਦੇਖੋ ਜਿੰਨੇ ਸਾਥੀ ਹੋ, ਗਿਣਤੀ ਵੱਡੀ ਆ, ਥੋੜ੍ਹੀ ਆ, ਪਰ ਕੰਮ ਤੁਹਾਡੇ ਕੋਲ ਵੱਡਾ। ਤੁਹਾਡੇ ਕੰਮ ਖੜਾਉਣ ਦੇ ਨਾਲ ਸਾਰੇ ਵਿਭਾਗ ਦਾ ਕੰਮ ਖੜ ਜਾਂਦਾ। ਜੇ ਕੋਈ ਸਾਥੀ ਚੋਰ ਮੋਰੀਆਂ ਨਹੀਂ ਕੰਮ ਕਰਦਾ, ਦੇਖੋ ਗਦਾਰ ਕਹੋ ਉਹਨੂੰ। ਕੋਈ ਕੰਮ ਨਾ ਕਰੇ, ਜਮਾਂ ਬਾਈਕਾਟ ਕਰੋ, ਜੇ ਬਾਈਕਾਟ ਦਾ ਬਾਈਕਾਟ ਕਰੋ। ਜੇ ਕਹਿੰਦੇ ਹੜਤਾਲ, ਅਸੀਂ ਹਾਜ਼ਰੀ ਲਵਾਉਂਦੇ ਇੱਥੇ ਡਾਂਗ ਨਾਲ ਅਸੀਂ ਆਵਾਂਗੇ। ਜਿਹੜੇ ਕਹਿੰਦੇ ਹਾਜ਼ਰੀ ਨਹੀਂ ਲਵਾਉਂਦੇ, ਪਟਿਆਲੇ ਚਿੱਠੀ ਕੱਢੀ ਆ ਧੱਕੇ ਨਾਲ, ਸੱਦਾ ਦਿਓ, ਅਸੀਂ ਆਵਾਂਗੇ। ਜਿਹੜੇ ਅਫਸਰ ਸੀ ਜਿਹੜੇ ਕੋਈ ਤੰਗ ਕਰਦੇ ਆ, ਇੱਥੇ ਬੈਠੇ ਹੋ, ਹੜਤਾਲ ਕਲਮ ਛੋੜ ਹੜਤਾਲ ਚੱਲਦੀ ਆ, ਇਹਨੂੰ ਪੂਰਨ ਰੂਪ ਚ ਲਾਗੂ ਕਰੋ। ਇੱਥੋਂ ਦੇ ਜਿਹੜੇ ਹੋਰ ਕੋਈ ਦਫ਼ਤਰੀ ਕੰਮ ਕਰ ਰਹੇ ਜਿਹੜੇ ਸਾਥੀ, ਉਹਨਾਂ ਨੂੰ ਬੇਨਤੀ ਕਰੋ। ਜੇ ਕੋਈ ਸਾਡੇ ਚੋਂ ਅਧਿਆਪਕ ਸਾਥੀ ਜਾਂ ਕੋਈ ਹੋਰ ਸਾਥੀ ਕੰਮ ਕਰ ਰਿਹਾ ਵਿਭਾਗ ਦਾ, ਉਹਨਾਂ ਨੂੰ ਬੇਨਤੀ ਕਰੋ, ਭਾਈ ਸਾਡਾ ਸਾਥ ਦਿਓ, ਕੰਮ ਨਾ ਕਰੋ। ਉਹ ਇੱਥੇ ਇਹਨਾਂ ਦੇ ਬਾਹਲੇ ਮੁਕੱਦਮਾ ਹੈ ਨਹੀਂ। ਇੱਥੋਂ ਦੇ ਜਿਹੜੇ ਅਧਿਕਾਰੀ ਡੀਓ ਨੇ, ਉਹ ਸਾਰਾ ਕਲਰਕ ਦਾ ਕੰਮ ਕਰਦੇ ਆ। ਕੋਈ ਤੁਸੀਂ ਦੇਖਿਆ ਹੋ, ਆਹ ਮੈਸੇਜ ਨਹੀਂ ਆਇਆ ਜੀ ਮਿਡ ਡੇ ਮੀਲ ਦਾ, ਫਲਾਨਾ ਨਹੀਂ ਆਇਆ, ਸਰਦਾਰ ਆਹੀ ਕੰਮ ਤੇ ਲਾ ਰੱਖਿਆ, ਅਫਸਰਸ਼ਾਹੀ ਕੋਈ ਨਹੀਂ ਇੱਥੋਂ ਦੀ। ਇਸ ਕਰਕੇ ਸਾਥੀ ਤਕੜੇ ਹੋ ਕੇ ਲੜੋ, ਹਿੰਮਤ ਨਾਲ ਲੜੋ ਤੇ ਤੁਹਾਡਾ ਮਸਲਾ ਜਾਇਜ਼ ਆ। ਜੇ ਐਸਐਸਏ ਦੇ ਅਧਿਆਪਕ ਰੈਗੂਲਰ ਹੋ ਸਕਦੇ ਆ, ਤੁਸੀਂ ਉਹ ਸੇਮ ਪਾਰਟ ਹੋ। ਉਹ ਐਸਐਸਏ ਦੀ ਭਰਤੀ ਜਿਹੜੇ ਅਧਿਆਪਕਾਂ ਦੀ ਵੀ ਹੋਈ, ਤੁਹਾਡੀ ਵੀ ਹੋਈ, ਉਹ ਸਾਥੀ ਰੈਗੂਲਰ ਹੋ ਗਏ। ਜਿਹੜੇ ਰੈਗੂਲਰ ਅਧਿਆਪਕਾਂ ਵਾਲੇ ਜਾਂ ਜਿਹੜੇ ਉਹਨਾਂ ਨੂੰ ਸਹੂਲਤਾਂ ਮਿਲਦੀਆਂ, ਮਿਲ ਰਹੀਆਂ ਲਗਾਤਾਰ, ਤੇ ਤੁਸੀਂ ਵੀ ਸਾਥੀ ਆਉਣ ਵਾਲੇ ਸਮੇਂ ਵਿੱਚ ਰੈਗੂਲਰ ਹੋਵੋਗੇ। ਤੇ ਪਰ ਹੁਣ ਜਦੋਂ ਵਾਰੀ-ਵਾਰੀ ਹੜਤਾਲ ਦੇਖੋ, ਕੰਮ ਛੱਡਣੇ ਔਖੇ ਨੇ, ਵਾਰੀ-ਵਾਰੀ ਮੂਵਮੈਂਟਾਂ ਬਣਾਉਣੀਆਂ ਔਖੀਆਂ ਨੇ। ਜੇ ਹੁਣ ਬਣੀ ਆ, ਪਹਿਲਾਂ ਦੇਖੋ ਗਲਤੀ ਹੋਈ ਉਦੋਂ ਆਪਾਂ ਤੋਂ, ਜੋ ਤੁਸੀਂ ਬੈਠੇ ਸੀ ਉਦੋਂ ਛੱਡ ਕੇ ਇਹਨਾਂ ਨੇ ਕਹਿ ਤਾ ਵੀ ਅਸੀਂ ਤੁਹਾਨੂੰ ਰੈਗੂਲਰ ਕਰ ਰਹੇ ਹਾਂ, ਤੁਹਾਡੀ ਫਾਈਲ ਤੋਰ ਤੀ ਵੀ ਭਾਈ ਜਾਓ ਕੰਮਾਂ ਤੇ ਜਾਓ। ਉਦੋਂ ਇਹਨੇ ਪੀਐਮ ਸ਼੍ਰੀ ਦਾ ਕੰਮ ਕਰਾਉਣਾ ਸੀ, ਬੜੇ ਉਹ ਇਹ ਵੀ ਪੂਰੇ ਉਹ ਹੁੰਦੇ ਆ, ਜਦੋਂ ਇਹਨੇ ਕੰਮ ਕਰਾਉਣਾ ਉਦੋਂ ਬੜੇ ਲੋਲੀਪਾਪ ਦਿੰਦੇ ਆ, ਬੜੀਆਂ ਬੜੀਆਂ ਗੱਲਾਂ ਕਰਦੇ ਆ। ਹੁਣ ਜਦੋਂ ਕੋਈ ਹੋਰ ਇਹਨਾਂ ਦੇ ਡਿੱਕੇ ਚੜ੍ਹ ਕੇ ਨਾ, ਅਸਲ ਦੇ ਵਿੱਚ ਕੰਮ ਕਿਤੇ ਨਾ ਕਿਤੇ ਚੋਰ ਮੋਰੀ ਹੋ ਰਿਹਾ ਵਿਭਾਗ ਦਾ, ਜੋ ਖੜ ਕੇ ਨਾ ਗ੍ਰਾਂਟਾਂ ਗਰੂੰਟਾਂ ਵਾਲਾ ਕੰਮ ਤੇ ਪੀਐਮ ਸ਼੍ਰੀ ਵਾਲੇ ਹੋਰ ਕੰਮ ਕੁੰਮ ਸਾਰੇ ਤੁਹਾਡੇ ਸਿਰ ਤੇ ਚੱਲਣੇ ਆ। ਉਹ ਸਾਰੇ ਜੋ ਚੋਰ ਮੋਰੀਆਂ ਬੰਦ ਕਰਨ ਦੀ ਕੋਸ਼ਿਸ਼ ਕਰੋ, ਸਾਥੀਆਂ ਨੂੰ ਬੇਨਤੀਆਂ ਕਰੋ ਕਿਤੋਂ ਕੰਮ ਚੱਲੇ ਨਾ, ਤੇ ਤਾਂ ਕਿ ਵਿਭਾਗ ਇਸ ਗੱਲ ਲਈ ਮਜਬੂਰ ਹੋਵੇ ਕਿ ਤੁਹਾਡੀ ਗੱਲ ਸੁਣੇ ਤੇ ਜਿਹੜੀਆਂ ਤੁਹਾਡੀਆਂ ਜਾਇਜ਼ ਮੰਗਾਂ ਮੰਨੀਆਂ ਜਾ ਸਕਣ। ਤੁਹਾਡੇ ਸਾਰੇ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ। ਜਦੋਂ ਸਾਥੀ ਕਹੋਗੇ, ਬਲਾਕਾਂ 'ਚ ਕਹੋਗੇ, ਜ਼ਿਲ੍ਹਿਆਂ 'ਚ ਕਹੋਗੇ, ਜਿੱਥੇ ਕਹੋਗੇ, ਅਸੀਂ ਤੁਹਾਡੇ ਨਾਲ ਸਹਿਯੋਗ ਕਰਨ ਲਈ ਪੂਰਨ ਤੌਰ ਤੇ ਤਿਆਰ ਹਾਂ। ਤੇ ਜੈ ਜਨਤਾ, ਜੈ ਸੰਘਰਸ਼ ਜਿੱਤ ਲੜਦੇ ਲੋਕਾਂ ਦੀ।